ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹ ਹੈ, ਗੁਰੂ ਨੂੰ ਧੰਨ ਕਿਹਾ ਗਿਆ ਹੈ ਅਤੇ ਖਾਲਸੇ ਦੀ ਫਤਿਹ ਵੀ ਗੁਰੂ ਦੀ ਫਤਿਹ ਹੁੰਦੀ ਹੈ। ਗੁਰੂ ਧੰਨ ਹੈ। ਖਾਲਸਾ ਗੁਰੂ ਦਾ ਸਾਜਿਆ ਹੋਇਆ ਹੈ, ਰੱਬ ਦਾ ਸਾਜਿਆ ਹੋਇਆ ਨਹੀਂ। ਖਾਲਸਾ ਗੁਰੂ ਦੀ ਫੌਜ ਹੁੰਦੀ ਹੈ, ਰੱਬ ਦੀ ਫੌਜ ਨਹੀਂ, ਕਿਉਂਕਿ ਰੱਬ ਨੂੰ ਕਿਸੇ ਫੌਜ ਦੀ ਲੋੜ ਨਹੀਂ, ਰੱਬ ਦੇਹਧਾਰੀ ਨਹੀਂ। ਰੱਬ ਕਿਤੇ ਕਿਲ੍ਹਾ ਬਣਾ ਕੇ ਨਹੀਂ ਬੈਠਾ ਵੀ ਉਸ ਦਾ ਕਿਲ੍ਹਾ ਕਿਸੇ ਨੇ ਢਾਹ ਦੇਣਾ ਤਾਂ ਉਸ ਨੂੰ ਫੌਜਾਂ ਦੀ ਲੋੜ ਹੈ। ਰੱਬ ਦੇ ਕਾਨੂੰਨ ਸਾਰੀ ਦੁਨੀਆ ਵਿੱਚ ਚੱਲਦੇ ਹਨ ਤੇ ਸਾਰੀ ਦੁਨੀਆ ਰੱਬੀ ਨਿਯਮਾਂ ਦੇ ਅਧੀਨ ਚੱਲ ਰਹੀ ਹੈ। ਇਸ ਕਰਕੇ ਖਾਲਸਾ ਰੱਬ ਦੀ ਫੌਜ ਨਹੀਂ, ਅਕਾਲ ਪੁਰਖ ਦੀ ਫੌਜ ਨਹੀਂ, ਇਹ ਗੁਰੂ ਦੀ ਫੌਜ ਹੈ। ਗੁਰੂ ਨੂੰ ਲੋੜ ਸੀ, ਗੁਰੂ ਨੇ ਖਾਲਸਾ ਫੌਜ ਤਿਆਰ ਕੀਤੀ ਸੀ। ਗੁਰੂ ਪਿਆਰ ਵਾਲਿਓ, ਧੰਨਵਾਦ ਹੈ ਸਾਰਿਆਂ ਦਾ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਆਧਾਰ ਉੱਤੇ ਸੱਚ ਦੀ ਖੋਜ ਨੂੰ ਨਮਸਕਾਰ ਕਰ ਰਹੇ ਹਨ, ਸੱਚ ਦੀ ਖੋਜ ਨੂੰ ਪ੍ਰਵਾਨ ਕਰ ਰਹੇ ਹਨ ਅਤੇ ਉਤਸ਼ਾਹ ਵਧਾ ਰਹੇ ਹਨ। ਤਾਂ ਆਪਾਂ ਵਿਚਾਰ ਕਰ ਰਹੇ ਸਾਂ ਦਸਮ ਗ੍ਰੰਥ ਵਿੱਚ ਸਿਫਤਾਂ ਦੁਰਗਾ ਦੇਵੀ ਦੀਆਂ। ਦਸਮ ਗ੍ਰੰਥ ਨੇ ਦੁਰਗਾ ਦੇਵੀ ਲਿਆਂਦੀ, ਭਾਵੇਂ ਹੋਰ ਬਹੁਤ ਸਾਰੇ ਗ੍ਰੰਥ ਹਨ ਜਿੱਥੇ ਦਸਵੇਂ ਪਾਤਸ਼ਾਹ ਨੂੰ ਦੁਰਗਾ ਦੇਵੀ ਨਾਲ ਜੋੜਿਆ ਗਿਆ, ਪੁਜਾਰੀ ਬਣਾਇਆ ਗਿਆ, ਬੜੇ ਗ੍ਰੰਥ ਹਨ। ਸੂਰਜ ਪ੍ਰਕਾਸ਼ ਗ੍ਰੰਥ ਹੈ, ਗੁਰਬਿਲਾਸ ਪਾਤਸ਼ਾਹੀ ਦਸਵੀਂ ਕੋਇਰ ਸਿੰਘ ਦਾ, ਫਿਰ ਸੁੱਖਾ ਸਿੰਘ ਦਾ, ਫਿਰ ਇੱਕ ਹੋਰ ਸੱਜਣ ਹੈ। ਇਹ ਤਿੰਨ ਪ੍ਰਕਾਰ ਦੇ ਸਾਨੂੰ ਗੁਰਬਿਲਾਸ ਪਾਤਸ਼ਾਹ ਦਸਵੀਂ ਮਿਲਦੇ ਹਨ। ਸੁਮੇਰ ਸਿੰਘ ਇਹਨਾਂ ਵਿੱਚ ਸ਼ਾਮਲ ਹੈ, ਸੁਮੇਰ ਸਿੰਘ, ਸੁੱਖਾ ਸਿੰਘ, ਕੁਆਇਰ ਸਿੰਘ। ਸੋ ਇਹਨਾਂ ਸਾਰਿਆਂ ਨੇ ਇਨਕਲੂਡਿੰਗ ਸੂਰਜ ਪ੍ਰਕਾਸ਼, ਦਸਵੇਂ ਪਾਤਸ਼ਾਹ ਦੇ ਨਾਲ ਦੁਰਗਾ ਨੂੰ ਜੋੜਿਆ ਹੋਇਆ। ਪਰ ਕਿਸੇ ਸੰਸਥਾ ਤੇ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਕਹਿ ਸਕਦੇ ਹਾਂ, ਉਸ ਦੇ ਕੰਨ ਤੇ ਅਜੇ ਤੱਕ ਜੂੰ ਨਹੀਂ ਸਰਕੀ ਵੀ ਇਹ ਕੀ ਕੁਝ ਭਾਣਾ ਵਰਤਿਆ ਹੋਇਆ, ਇਹ ਕੀ ਕੁਝ ਬ੍ਰਾਹਮਣਵਾਦ ਨੇ ਸਿੱਖੀ ਵਿੱਚ ਵਾੜਿਆ ਹੋਇਆ, ਚੁੱਪ ਕਰਕੇ ਬੈਠੇ ਆ। ਸੋ ਇਹ ਅਗਲਾ ਗ੍ਰੰਥ ਜਿਹੜਾ ਹੈ ਉਹ ਦਸਮ ਗ੍ਰੰਥ ਹੈ। ਇਹਨੇ ਤਾਂ ਹੱਦ ਹੀ ਕਰ ਦਿੱਤੀ ਦੁਰਗਾ ਦੇਵੀ ਦੀਆਂ ਸਿਫਤਾਂ ਗਾ ਗਾ ਕੇ। ਸੋ ਆਪਾਂ ਵਿਚਾਰ ਕਰ ਰਹੇ ਸਾਂ, ਤੇ ਆਓ ਆਪਾਂ ਅੱਜ ਤੀਜਾ ਭਾਗ ਜਿਹੜਾ ਹੈ ਉਹ ਸ਼ੁਰੂ ਕਰਦੇ ਹਾਂ। ਤੋਂ ਪਹਿਲਾਂ ਆਪਾਂ ਦੇਖ ਲਈਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਦੁਰਗਾ ਬਾਰੇ ਕੀ ਲਿਖਦੇ ਹਨ। ਪੰਨਾ ਚਾਰ ਸੌ ਪਚਵੰਜਾ ਹੈ। ਕੋਟ ਦੇਵੀ ਜਾ ਕੋ ਸੇਵਹਿ, ਲਖਮੀ ਅਨਿਕ ਭਾਂਤ, ਗੁਪਤ ਪ੍ਰਗਟ ਜਾ ਕੋ ਆਰਾਧਹਿ, ਪਉਣ ਪਾਣੀ ਦਿਨ ਸੁ ਰਾਤ। ਇਹ ਸਾਰਾ ਕੁਝ ਜਿਹੜਾ ਹੈ ਇਹ ਸਾਡੇ ਸਾਹਮਣੇ ਹੈ, ਲੁਕਿਆ ਹੋਇਆ ਨਹੀਂ ਹੈ। ਤੇ ਅਫਸੋਸ ਇਹ ਹੈ ਕਿ ਇਸ ਨੂੰ ਪੜ੍ਹਨ ਵਾਲੇ ਬਹੁਤ ਘੱਟ ਹਨ, ਖੋਜ ਕਰਨ ਵਾਲੇ ਬਹੁਤ ਘੱਟ ਹਨ, ਸਮਝਣ ਵਿਚਾਰਨ ਵਾਲੇ ਬੜੇ ਘੱਟ ਹਨ। ਜਿਹੜੇ ਘੱਟ ਹਨ ਉਹੀ ਦਸਮ ਗ੍ਰੰਥ ਨੂੰ ਪ੍ਰਮੋਟ ਕਰਨ ਵਿੱਚ ਲੱਗੇ ਹੋਏ ਹਨ। ਸਤਿਗੁਰੂ ਦੀ ਬਾਣੀ ਕਹਿੰਦੀ ਆ, ਕਰੋੜਾਂ ਹੀ ਦੇਵੀਆਂ ਜਿਨ੍ਹਾਂ ਵਿੱਚ ਲక్ష్ਮੀ ਆਦਿਕ ਇਹ ਸ਼ਾਮਲ ਹੈ, ਇਹ ਕਰੋੜਾਂ ਹੀ ਦੇਵੀਆਂ ਜਾ ਕੋ ਸੇਵੈ। ਜਾ ਕੋ ਦਾ ਮਤਲਬ ਹੈ ਕਰਤਾ ਪੁਰਖ। ਤੋ ਗੁਰੂ ਗ੍ਰੰਥ ਸਾਹਿਬ ਨੇ ਦੇਵੀ ਨੂੰ ਕਰਤਾ ਪੁਰਖ ਨਹੀਂ ਬਣਾਇਆ, ਇਹ ਕਰਤਾ ਪੁਰਖ ਨੂੰ ਸੇਵਦੀਆਂ ਪਈਆਂ, ਕਰਤਾ ਪੁਰਖ ਦੇ ਅਧੀਨ ਹਨ, ਗੁਪਤ ਪ੍ਰਗਟ ਜੋ ਵੀ ਹੈ। ਤੇ ਪੰਨਾ ਗਿਆਰਾਂ ਸੌ ਬਾਹਠ ਦੇ ਉੱਪਰ ਸਤਿਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ, ਦੁਰਗਾ ਕੋਟ ਜਾ ਕੇ ਮਰਦਨ ਕਰੈ। ਤੋ ਇੱਕੋ ਇੱਕ ਵਾਰੀ ਸ਼ਬਦ ਦੁਰਗਾ ਗੁਰੂ ਗ੍ਰੰਥ ਸਾਹਿਬ ਵਿੱਚ ਵਰਤਿਆ ਗਿਆ ਹੈ, ਪੰਨਾ ਗਿਆਰਾਂ ਸੌ ਬਾਹਠ ਹੈ। ਇੱਥੇ ਦੁਰਗਾ ਦੀ ਗੱਲ ਕੀਤੀ ਗਈ ਹੈ, ਕਰੋੜਾਂ ਹੀ ਦੁਰਗਾ, ਇੱਕ ਨਹੀਂ ਦੁਰਗਾ ਕੋਟ, ਦੁਰਗਾ ਤੇ ਦੁਰਗਾ ਵਰਗੀਆਂ ਕਰੋੜਾਂ ਹੋਰ ਦੇਵੀਆਂ, ਜਿਹੜੇ ਤੇਤੀ ਕਰੋੜ ਦੇਵੀ ਦੇਵਤੇ ਬਣਾਏ ਗਏ ਨਾ, ਤੇ ਇੱਥੇ ਲਿਖਿਆ ਕਰੋੜਾਂ ਹੀ ਹੋਰ ਦੁਰਗਾ ਵਰਗੀਆਂ ਦੇਵੀਆਂ ਜਾ ਕੇ ਮਰਦਨ ਕਰੈ। ਇਹ ਉਹਦੇ ਉਹਦੀਆਂ ਝਾੜੂ ਬਰਦਾਰ, ਭਾਵ ਉਹਦੇ ਅਧੀਨ ਚੱਲ ਰਹੀਆਂ ਹਨ। ਬ੍ਰਹਮਾ ਕੋਟ ਵੇਦ ਉਚਰੈ। ਇਹ ਸਾਰਾ ਕੁਝ ਜਿਹੜਾ ਸਾਡੇ ਸਾਹਮਣੇ ਪਿਆ ਹੈ।
ਤੋ ਬਾਣੀ ਕਹਿੰਦੀ, ਜੋ ਜਾਚੋ ਤੋ ਕੇਵਲ ਨਾਮ, ਕੇਵਲ ਨਾਮ ਆਨ ਦੇਵ ਸਿਉ ਨਾਹੀ ਕਾਮ। ਸਾਡਾ ਕਿਸੇ ਹੋਰ ਦੁਰਗਾ ਆਦਿਕ ਦੇਵੀ ਜਾਂ ਕਿਸੇ ਦੇਵਤੇ ਨਾਲ ਕੋਈ ਸੰਬੰਧ ਨਹੀਂ ਹੈ। ਬ੍ਰਹਮਾ ਹੈ, ਵਿਸ਼ਨ ਹੈ, ਮਹੇਸ਼ ਹੈ, ਇਹਦੇ ਨਾਲ ਸਾਡਾ ਕੋਈ ਕੰਮ ਨਹੀਂ ਹੈ। ਸਾਡਾ ਕੰਮ ਜਿਹੜਾ ਹੈ ਉਹ ਕੇਵਲ ਕਰਤਾ ਪੁਰਖ ਦੇ ਨਾਲ ਚੱਲਦਾ ਹੈ, ਗੁਰੂ ਪਰਮੇਸ਼ਰ ਨਾਲ ਚੱਲਦਾ। ਤੋ ਅੱਗੇ ਪੰਨਾ ਦੋ ਦੇ ਉੱਤੇ ਆਪਾਂ ਜਪਜੀ ਦੀ ਬਾਣੀ ਜਿਹੜੇ ਪੜ੍ਹਦੇ ਹਨ ਮੁਬਾਰਕ ਹੈ, ਜਿਹੜੇ ਵਿਚਾਰਦੇ ਹਨ, ਖੋਜਦੇ ਹਨ, ਉਹਨਾਂ ਨੂੰ ਸਲਾਮ ਹੈ। ਗੁਰ ਈਸ਼ਰ, ਗੁਰ ਗੋਰਖ, ਬ੍ਰਹਮਾ। ਗੋਰਖ ਤੇ ਬ੍ਰਹਮਾ ਇਹ ਦੋਵੇਂ ਜਿਹੜਾ ਦੂਸਰਾ ਗੁਰ ਸ਼ਬਦ ਹੈ ਇਹਦੇ ਨਾਲ ਜੋੜਨੇ ਆ। ਗੁਰ ਈਸ਼ਰ, ਗੁਰ ਗੋਰਖ ਬ੍ਰਹਮਾ, ਗੁਰ ਪਾਰਵਤੀ ਮਾਈ, ਇੱਦਾਂ ਵਿਸ਼ਰਾਮ ਚੱਲਦਾ ਇਹਦਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ, ਆਪਣੇ ਲਈ ਕੋਈ ਈਸ਼ਰ ਨਹੀਂ ਵੱਡਾ, ਆਪਣੇ ਲਈ ਕੋਈ ਗੋਰਖ ਨਹੀਂ ਗੁਰੂ, ਆਪਣੇ ਲਈ ਕੋਈ ਬ੍ਰਹਮਾ ਨਹੀਂ ਗੁਰੂ, ਆਪਣੇ ਲਈ ਕੋਈ ਪਾਰਵਤੀ ਇਹ ਦੁਰਗਾ ਇਹ ਨਹੀਂ ਗੁਰੂ। ਆਪਣੇ ਲਈ ਗੁਰੂ ਜਿਹੜਾ ਹੈ ਉਹ ਸਭ ਤੋਂ ਵੱਧ ਸ੍ਰੇਸ਼ਟ ਹੈ। ਗੁਰੂ ਦਾ ਉਪਦੇਸ਼ ਸਭ ਤੋਂ ਵੱਧ ਸ੍ਰੇਸ਼ਟ ਹੈ, ਗੁਰੂ ਸਭ ਤੋਂ ਉੱਚਾ ਹੈ। ਤੋ ਈਸ਼ਰ ਗੁਰੂ ਨਹੀਂ, ਗੋਰਖ ਗੁਰੂ ਨਹੀਂ, ਬ੍ਰਹਮਾ ਗੁਰੂ ਨਹੀਂ, ਸਿੱਖ ਵਾਸਤੇ ਪਾਰਵਤੀ ਦੁਰਗਾ ਗੁਰੂ ਨਹੀਂ। ਇਹ ਸਪਸ਼ਟ ਸੰਕੇਤ ਸਾਨੂੰ ਜਪਜੀ ਦੇ ਵਿੱਚੋਂ ਮਿਲ ਚੁੱਕਾ ਹੈ। ਇਹ ਪਾਰਵਤੀ ਅਤੇ ਦੁਰਗਾ, ਇਹਨੂੰ ਦੋ ਨਾ ਸਮਝ ਲਿਓ, ਇਹ ਇੱਕੋ ਹੀ ਹੈ, ਕਿਉਂਕਿ ਪਾਰਵਤੀ ਤੋਂ ਸਾਰੀ ਗੱਲ ਪਾਰਵਤੀ ਤੋਂ ਸ਼ੁਰੂ ਹੁੰਦੀ ਹੈ। ਇਹ ਕੈਲਾਸ਼ ਪਰਬਤ ਉੱਤੇ ਸ਼ਿਵਜੀ ਨਾਲ ਰਹਿ ਰਹੀ ਹੁੰਦੀ ਹੈ। ਜਿਵੇਂ ਤਿੰਨ ਕਹਾਣੀਆਂ, ਚੰਡੀ ਚਰਿੱਤਰ, ਉਕਤ ਬਿਲਾਸ, ਚੰਡੀ ਚਰਿੱਤਰ, ਫਿਰ ਵਾਰ ਦੁਰਗਾ ਕੀ, ਇਹ ਤਿੰਨੇ ਰਚਨਾਵਾਂ ਜਿਹੜੀਆਂ ਇਹ ਕਹਾਣੀ ਨੂੰ ਬਿਆਨ ਕਰਦੀਆਂ ਕਿ ਇੰਦਰ ਕੈਲਾਸ਼ ਪਰਬਤ ਉੱਤੇ ਗਿਆ ਤੇ ਕੈਲਾਸ਼ ਪਰਬਤ ਉੱਤੇ ਜਾ ਕੇ ਕੀ ਦੇਖਿਆ ਨੇ, ਉਡੀਕ ਕਰਦਾ ਰਿਹਾ ਵੀ ਕੁਟੀਆ ਚੋਂ ਕੋਈ ਬਾਹਰ ਨਿਕਲਦਾ। ਜਦੋਂ ਬਾਹਰ ਨਿਕਲਦੀ ਆ ਉਹ ਇਹ ਪਾਰਵਤੀ ਨਿਕਲਦੀ ਆ। ਕਿਤਕ ਦਿਵਸ ਬੀਤੇ ਨਾਵਣ ਨਿਕਸੀ ਦੇਵ, ਨਿਕਸੀ ਮੈਨੇ ਨਿਕਲੀ, ਇਹ ਦੇਵੀ ਬਾਹਰ ਨਿਕਲੀ, ਪਾਰਵਤੀ ਬਾਹਰ ਆਈ। ਤੋ ਪਾਰਵਤੀ ਕੋਲ ਆਪਣੀ ਸਾਰੀ ਗੱਲਬਾਤ ਇੰਦਰ ਤੇ ਉਹਦੇ ਜਿਹੜੇ ਸਹਿਯੋਗੀ ਹੁੰਦੇ ਦੱਸਦੇ ਹਨ ਕਿ ਸਾਨੂੰ ਮਾਰ ਕੁੱਟ ਕੇ ਬਾਹਰ ਕੱਢ ਦਿੱਤਾ ਦੈਂਤਾਂ ਨੇ, ਵੀ ਸਾਨੂੰ ਬਚਾਓ, ਸਾਡਾ ਰਾਜ ਵਾਪਸ ਦਵਾਓ। ਤੋ ਇਹ ਮਿਥਿਹਾਸਕ ਕਹਾਣੀ ਮਾਰਕੰਡੇ ਪੁਰਾਣ ਵਿੱਚ ਚੱਲਦੀ ਹੈ। ਤੇ ਉਹ ਪਾਰਵਤੀ ਕਹਿੰਦੀ ਹੈ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਂ ਤੁਹਾਡਾ ਸਾਥ ਦਿੰਦੀ ਹਾਂ, ਮੈਂ ਇਹਨਾਂ ਦੈਂਤਾਂ ਨੂੰ ਨਸ਼ਟ ਕਰਕੇ ਤੁਹਾਨੂੰ ਰਾਜ ਵਾਪਸ ਦਵਾਉਂਗੀ। ਇਹ ਜਦੋਂ ਫਿਰ ਲੜਨ ਲੱਗਦੀ ਹੈ, ਇਹਦਾ ਨਾਂ ਫਿਰ ਦੁਰਗਾ ਬਣ ਜਾਂਦਾ। ਸੋ ਇਹ ਪਾਰਵਤੀ ਸਾਰਾ ਕੰਮ ਸ਼ੁਰੂ ਹੁੰਦਾ ਹੈ। ਤੋ ਪਾਰਵਤੀ ਦਾ ਨਾਮ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਆ ਗਿਆ, ਦੁਰਗਾ ਦਾ ਵੀ ਆ ਗਿਆ। ਸਾਨੂੰ ਅਲਰਟ ਕੀਤਾ ਹੈ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਸਾਡੀ ਜਿਹੜੀ ਮਾਂ ਹੈ ਉਹ ਪਾਰਵਤੀ ਨਹੀਂ ਹੈ। ਭਾਵੇਂ ਦਸ ਗ੍ਰੰਥ ਇਹ ਕਹਿ ਰਿਹਾ, ਦੇਵੀ ਕਾਲਕਾ ਮਾਤ ਹਮਾਰੀ। ਇਹ ਦਸਮ ਗ੍ਰੰਥ ਕਰਿਆ ਪੰਨਾ ਤਰਤਾਲੀ ਉੱਤੇ, ਦੇਵੀ ਕਾਲਕਾ ਮਾਤ ਹਮਾਰੀ ਇਹ ਕਹਿ ਰਿਹਾ। ਤੇ ਸਰਬ ਕਾਲ ਹੈ ਪਿਤਾ ਹਮਾਰਾ, ਇਹ ਦਸਮ ਗ੍ਰੰਥ ਕਹਿ ਰਿਹਾ ਕਿ ਸਾਡੀ ਮਾਂ ਜਿਹੜੀ ਹੈ ਉਹ ਕਾਲਕਾ ਦੇਵੀ ਹੈ। ਇਹ ਕਾਲਕਾ ਹੋਰ ਕੋਈ ਨਹੀਂ, ਇਹੀ ਪਾਰਵਤੀ ਹੈ। ਤੋ ਜਿੰਨੇ ਵੀ ਨਾਂ ਚੱਲਦੇ ਦੇਵੀਆਂ ਦੇ, ਉਹ ਸਾਰੇ ਪਾਰਵਤੀ ਦੇ ਵੱਖ-ਵੱਖ ਰੂਪ ਹੈ। ਜਿਵੇਂ ਸ਼ਿਵ ਜੀ ਦੇ ਵੱਖ-ਵੱਖ ਜੋਤਰਿਲਿੰਗਮ ਆ, ਬਾਰਾਂ ਰੂਪ ਚੱਲਦੇ ਆ ਸ਼ਿਵ ਜੀ ਦੇ, ਤੇ ਉਹਨਾਂ ਵਿੱਚ ਮਹਾਕਾਲ ਵੀ ਹੈ। ਇੱਦਾਂ ਪਾਰਵਤੀ ਦੇ ਰੂਪ ਜਿਹੜੇ ਆ ਉਹ ਸਾਰੀ ਬਾਕੀ ਦੇਵੀਆਂ। ਤੋ ਪੰਨਾ ਅੱਠ ਸੌ ਚੌਹੱਤਰ ਤੇ ਜਾਈਏ ਤਾਂ ਇੱਥੇ ਭਗਤ ਨਾਮਦੇਵ ਸ਼ਬਦ ਹੁੰਦਾ, ਭੈਰੋਂ ਭੂਤ ਸੀਤਲਾ ਧਾਵੈ, ਘਰ ਖਰ ਬਾਹਨ ਉਛਾਰ ਉਡਾਵੈ, ਹਉ ਤੋਂ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵ ਨਹੀਂ ਦੈ ਹਉ। ਮੈਂ ਸਾਰੇ ਦੇਵਤੇ ਦੇਵੀਆਂ ਸਾਰੀਆਂ ਉਹ ਬਦਲੇ ਵਿੱਚ ਦੇ ਦਿਆਂਗਾ, ਮੈਨੂੰ ਤਾਂ ਇੱਕ ਰਾਮ ਚ ਰਮਈਆ ਚਾਹੀਦਾ, ਮੈਨੂੰ ਤਾਂ ਉਹਦੇ ਨਾਲ ਵਾਸਤਾ ਆ, ਦੇਵੀ ਦੇਵਤਿਆਂ ਨਾਲ ਵਾਸਤਾ ਨਹੀਂ ਹੈ। ਤੋ ਅੱਗੇ ਫਿਰ ਵਿਸਥਾਰ ਕਰਦੇ ਕਹਿੰਦੇ ਨੇ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ, ਬਰਦ ਚਰੇ, ਬਰਦ ਮਾਨੇ ਬਲਦ, ਬਲਦ ਚੜੇ ਡੌਰੂ ਟਮਕਾਵੇ, ਇਹੀ ਕੁਛ ਕਰੇਗਾ। ਮਹਾਮਾਈ ਕੀ ਪੂਜਾ ਕਰੇ। ਇਹ ਮਹਾਮਾਈ ਕੋਈ ਹੋਰ ਨਹੀਂ, ਉਹ ਇਹੀ ਦੁਰਗਾ ਦਾ ਨਾਂ ਆ, ਇਹੀ ਪਾਰਵਤੀ ਦਾ ਨਾਂ ਆ ਮਹਾਮਾਈ। ਦਸ ਗ੍ਰੰਥ ਵਿੱਚ ਮਹਾਮਾਈ ਵੀ ਆਉਂਦਾ ਆ ਨਾਂ ਜਿਹੜਾ ਦੁਰਗਾ ਦਾ, ਤੇ ਜਗ ਮਾਈ ਵੀ ਆਉਂਦਾ ਆ, ਜਗ ਮਾਤਾ ਵੀ ਆਉਂਦਾ ਆ, ਲੋਕ ਮਾਤਾ ਵੀ ਆਉਂਦਾ ਆ। ਇਹੀ ਲੋਕ ਮਾਤਾ ਜਾਪ ਦੇ ਵਿੱਚ ਵੀ ਆਉਂਦੀ ਹੈ, ਜਿੱਥੇ ਨਮੋ ਲੋਕ ਮਾਤਾ ਲਿਖਿਆ। ਮਸਕੀਨ ਵਰਗੇ ਕਹਿੰਦੇ ਆ ਕਿ ਗਿਆਰਾਂ ਸੌ ਵਾਰੀ ਨਮੋ ਆਇਆ, ਨਮਸਤੇ ਆਇਆ, ਜਾਪ ਵਿੱਚ ਇੰਨੀ ਗੱਪ ਮਾਰ ਗਏ ਉਹ ਸਾਧ ਸੰਗਤ 'ਚ ਬੈਠ ਕੇ, ਤੇ ਅਖੇ ਗਿਆਰਾਂ ਸੌ ਵਾਰੀ ਅਸੀਂ ਅਖੇ ਪਾਰ ਬ੍ਰਹਮ ਨੂੰ ਅਖੇ ਮੱਥਾ ਟੇਕ ਦਿੰਦੇ ਆ। ਕਿਹੜਾ ਪਾਰ ਬ੍ਰਹਮ ਸੀ ਮਸਕੀਨ ਦਾ ਇੱਥੇ ਜਾਪ ਦੇ ਵਿੱਚ ਜਿਹਨੂੰ ਮੱਥਾ ਟੇਕਦੇ ਪਏ ਲੋਕ? ਇਹ ਮਹਾਮਾਈ ਆ, ਇਹ ਲੋਕ ਮਾਤਾ ਆ, ਇਹਨੂੰ ਮੱਥਾ ਟੇਕਦੇ ਪਏ ਲੋਕ। ਤੋ ਮਹਾਮਾਈ ਕੀ ਪੂਜਾ ਕਰੇ ਨਰ ਸੈ ਨਾਰ ਹੋਏ ਉਤਰੇ, ਤੂੰ ਕਹੀਏ ਤੀ ਆਦਿ ਭਵਾਨੀ। ਇਹ ਆਦਿ ਭਵਾਨੀ ਹੋਰ ਨਹੀਂ, ਇਹੀ ਦੁਰਗਾ ਆ। ਉਹਨੂੰ ਲੋਕ ਭਵਾਨੀ ਕਹਿੰਦੇ ਆ, ਉਹਨੂੰ ਮਹਾਮਾਈ ਕਹਿੰਦੇ ਆ। ਤੇ ਹਿੰਦੂ ਮਤ ਵਿੱਚ ਇਸ ਦੁਰਗਾ ਨੂੰ ਸਭ ਸਭ ਦੀ ਮੁੱਢ ਮੰਨਿਆ ਗਿਆ ਹੈ। ਕਿ ਮੁੱਢ ਇੱਥੋਂ ਸ਼ੁਰੂ ਹੁੰਦਾ, ਸੰਸਾਰ ਦੇ ਮੁੱਢ ਵਿੱਚ ਇਹ ਸੀ, ਭਵਾਨੀ ਸੀ। ਗੁਰੂ ਗ੍ਰੰਥ ਸਾਹਿਬ ਇਸ ਬਾਣੀ ਨਾਲ ਸਹਿਮਤ, ਇਸ ਰਚਨਾ ਨਾਲ ਸਹਿਮਤ ਨਹੀਂ, ਜਿਹੜੀ ਦਸਮ ਗ੍ਰੰਥ ਦੀ ਰਚਨਾ ਆ, ਵੀ ਇਹ ਭਵਾਨੀ ਜਿਹੜੀ ਆ ਉਹਨੂੰ ਲੋਕ ਸਭ ਤੋਂ ਸ੍ਰਿਸ਼ਟੀ ਦੀ ਕਰਤਾ ਸਮਝਦੇ ਪਏ ਆ। ਗੁਰੂ ਗ੍ਰੰਥ ਸਾਹਿਬ ਬਾਣੀ ਇਹ ਨਹੀਂ ਮੰਨਦੀ। ਤੇ ਭਗਤ ਨਾਮ ਜੀ ਇਹ ਕਹਿ ਰਿਹਾ ਕਿ ਤੈਨੂੰ ਲੋਕ ਕਹਿੰਦੇ ਤੂੰ ਤਾਂ ਆਦਿ ਭਵਾਨੀ ਆ, ਤੂੰ ਤਾਂ ਦੁਨੀਆ ਵਿੱਚ ਸਭ ਤੋਂ ਮੁੱਢ ਵਿੱਚ ਸੀ, ਪਰ ਮੁਕਤੀ ਕੀ ਬਰੀਆ ਕਹਾਂ ਸ਼ੁਬਾਨੀ, ਕਿੱਥੇ ਚਲੇ ਭੱਜ ਗਈ? ਜਦੋਂ ਆਪਣੇ ਸੇਵਕਾਂ ਨੂੰ ਮੁਕਤੀ ਦੇਣ ਦੀ ਵਾਰੀ ਆਈ, ਬਚਾਉਣ ਦੀ ਵਾਰੀ, ਕਿੱਥੇ ਦੌੜ ਗਈ ਸੀ? ਤੋ ਇਹ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਗੁਰੂ ਗ੍ਰੰਥ ਸਾਹਿਬ 'ਚ ਪਹਿਲਾਂ ਮਿਲ ਚੁੱਕੀਆਂ ਆ, ਪਰ ਇਹ ਅਗਿਆਨਤਾ ਸਿੱਖਾਂ ਵਿੱਚ ਇੰਨੀ ਆ, ਸਿੱਖਾਂ ਦਾ ਗੁਰੂ ਤਾਂ ਗਿਆਨ ਹੈ, ਪਰ ਹਨੇਰਾ ਇੰਨਾ ਆ ਕਿ ਉਹ ਹਨੇਰੇ ਵਿੱਚੋਂ ਨਿਕਲ ਕੇ ਰਾਜ਼ੀ ਨਹੀਂ। ਇਹ ਸਾਨੂੰ ਚਾਨਣਾ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਬਖਸ਼ਿਆ ਹੋਇਆ ਦੁਰਗਾ, ਪਾਰਵਤੀ, ਮਹਾਮਾਈ ਆਦਿਕ ਬਾਰੇ। ਤੋਂ ਆਪਾਂ ਅੱਗੇ ਚੱਲਦੇ ਹਾਂ।
ਸੋ ਸਿਰਲੇਖ ਹੈ ਦਸਮ ਗ੍ਰੰਥ ਵਿੱਚ ਸਿਫਤਾਂ ਦੁਰਗਾ ਦੇਵੀ ਦੀਆਂ। ਤੋ ਆਪਾਂ ਇੱਥੇ ਵਿਚਾਰ ਕਰ ਰਹੇ ਸਾਂ, ਚਾਰ ਚਾਰ ਬੰਦ ਆਪਾਂ ਲੈ ਰਹੇ ਹਾਂ, ਦੋ ਸੌ ਅਠਾਈ ਤੱਕ, ਚਾਰ ਸੌ ਅਠਾਈ ਤੱਕ ਆਪਾਂ ਜਾ ਚੁੱਕੇ ਹਾਂ। ਤੂੰ ਹੀ ਰਾਜਸੀ ਤਾਮਸੀ ਸਾਤਕੀ ਹੈ, ਤੂੰ ਹੀ ਬਾਲਕਾ ਬਿਧਣੀ ਔਰ ਜੂਆ ਹੈ। ਇਹ ਸਾਰਾ ਆਪਾਂ ਵਿਚਾਰ ਲਿਆ ਸੀ। ਤਾਂ ਆਪਾਂ ਹੁਣ ਅੱਗੇ ਚੱਲਦੇ ਹਾਂ। ਚਾਰ ਸੌ ਉਨੱਤੀ ਜਿਹੜਾ ਬੰਦ ਹੈ, ਇਹ ਪੰਨਾ ਜਿਹੜਾ ਉਹ ਦਾਸ ਪਹਿਲਾਂ ਦੱਸ ਚੁੱਕਾ ਹੈ ਕਿ ਇਹ ਤਿੰਨ ਸੌ ਨੌ ਪੰਨਾ ਹੈ। ਤਿੰਨ ਸੌ ਤਿੰਨ ਸੌ ਨੌ ਪੰਨੇ ਉੱਤੇ ਇਹ ਰਚਨਾ ਸ਼ੁਰੂ ਹੁੰਦੀ ਹੈ, ਅਥ ਦੇਵੀ ਜੂ ਕੀ ਉਸਤਤ ਕਥਨੰ। ਸੋ ਦਾਸ ਇੱਕ ਵਾਰ ਫੇਰ ਧਿਆਨ ਗੋਚਰੇ ਕਰਦਾ ਹੈ, ਅਥ ਦੇਵੀ ਜੂ ਕੀ ਉਸਤਤ ਕਥਨੰ। ਸੋ ਕਵੀ ਜਿਹੜਾ ਹੈ ਉਹ ਕਹਿੰਦਾ ਮੈਂ ਦੇਵੀ ਦੁਰਗਾ ਦੀ ਸਿਫਤ ਜਿਹੜੀ ਆ ਉਹ ਕਥਨ ਕਰ ਰਿਹਾ। ਜਿਹੜੇ ਪੜ੍ਹਨ ਵਾਲੀ ਰਚਨਾਵਾਂ ਆ ਉਹ ਇਹ ਹੈਡਿੰਗ ਨਹੀਂ ਦੇਖਦੇ, ਉਹ ਅੰਮ੍ਰਿਤ ਕੀਰਤਨ ਵਿੱਚੋਂ ਲਿਖਿਆ ਚੱਕ ਕੇ ਉੱਦਾਂ ਹੀ ਗਾਈ ਜਾਂਦੇ। ਬੜੇ ਟੌਪ ਟੌਪ ਤੇ ਰਾਗੀ ਜਿਹੜੇ ਇੱਥੇ ਆਪਾਂ ਪੜ੍ਹਿਆ ਕਿ ਤੀਰ ਤੂੰ ਹੀ ਆ, ਤੂੰ ਹੀ ਤਲਵਾਰ ਹੈ, ਆਪਾਂ ਪੜ੍ਹਿਆ ਸੀ ਵਿੱਚ ਇਹਦੇ, ਤੂੰ ਹੀ ਤੀਰ ਕਾਤੀ ਕਟਾਰੀਆ ਲਿਖਿਆ, ਤੂੰ ਹੀ ਤੀਰ ਤਲਵਾਰ ਕਾਤੀ ਕਟਾਰੀ। ਤੋ ਰਾਗੀ ਸੱਜਣ ਜਿਹੜੇ ਪੜ੍ਹਦੇ ਹਨ, ਤੀਰ ਤੂੰ ਹੀ, ਸੈਥੀ ਤੂੰ ਹੀ, ਤੂੰ ਹੀ ਤਬਰ ਤਲਵਾਰ। ਸੋ ਇਹ ਇਹੀ ਦੁਰਗਾ ਨੂੰ ਕਿਹਾ ਗਿਆ, ਪਰ ਰਾਗੀ ਇਹ ਨਹੀਂ ਸੋਚਦੇ ਵੀ ਤੂੰ ਹੀ ਤੂੰ ਹੀ ਜਿਹੜਾ ਉਹ ਕਿਹਨੂੰ ਕਹੀ ਜਾਂਦੇ ਆ। ਉਹ ਤੂੰ ਹੀ ਤੂੰ ਹੀ ਪਤਾ ਨਹੀਂ ਕਿਹਨੂੰ ਕਹੀ ਜਾਂਦੇ, ਤੂੰ ਹੀ ਤੀਰ ਆ, ਤੂੰ ਹੀ ਤਲਵਾਰ ਆ, ਤੂੰ ਹੀ ਕਾਤੀ ਕਟਾਰੀ ਆ, ਪਤਾ ਨਹੀਂ ਕਿਹਨੂੰ ਕਹੀ ਜਾਂਦੇ ਆ। ਤੋ ਪਿਆਰਿਓ, ਇਹ ਤੂੰ ਹੀ ਤੂੰ ਹੀ ਗਾਉਣ ਵਾਲੇ ਜਿਹੜੇ ਤੀਰ ਤਬਲ ਤਲਵਾਰ ਅਸ ਕਿਰਪਾਨ ਖੰਡੋ ਖੱਡ ਵਗੈਰਾ, ਇਹਨਾਂ ਵਿੱਚ ਬੜੇ ਟੌਪ ਦੇ ਰਾਗੀ ਸ਼ਾਮਲ ਹੈ। ਭਾਈ ਗੁਰਮੀਤ ਸਿੰਘ ਸ਼ਾਂਤ, ਉਹਨਾਂ ਦਾ ਯੂਟਿਊਬ 'ਤੇ ਸੁਣ ਲਓ ਗਾਇਆ ਕਲਾਸੀਕਲ ਰਾਗ ਵਿੱਚ, ਬੀਬੀ ਤਰਨ ਕੌਰ, ਚੜ੍ਹਦੀ ਕਲਾ ਜਥਾ ਸਿੱਖਨੈਟ ਡਾਟ ਕਾਮ ਦੇ ਉੱਤੇ ਬੈਠਾ ਸੁਰਿੰਦਰਪਾਲ ਸਿੰਘ ਰਾਏਪੁਰ ਵਾਲੇ, ਇਹਨਾਂ ਦਾ ਵੀ ਗਾਇਆ। ਫਿਰ ਬੀਬੀ ਹਰਭਜਨ ਕੌਰ ਖਾਲਸਾ ਸਿੱਖ ਨੈੱਟ 'ਤੇ ਇਹ ਵੀ ਗਾਉਂਦੀ ਹੈ। ਭਾਈ ਜਸਵੰਤ ਸਿੰਘ ਪਰਵਾਨਾ, ਇਹ ਸਿੱਖਨੈਟ ਡਾਟ ਕਾਮ 'ਤੇ ਬੱਤੀ ਮਿੰਟ ਦੀ ਕਥਾ ਹੈ ਇਹਨਾਂ ਦੀ, ਅਸ ਕਿਰਪਾਨ ਖੰਡੋ ਖੜਗ ਵਾਲੇ ਤੂੰ ਹੀ ਤੁਪ ਕਰ ਤੀਰ ਵਗੈਰਾ। ਤੇ ਇਹ ਸਾਰੇ ਹੀ ਸੱਜਣ ਇਸ ਰਚਨਾ ਨੂੰ ਦਸਵੇਂ ਪਾਤਸ਼ਾਹ ਨਾਲ ਜੋੜ ਕੇ ਗਾਈ ਜਾ ਰਹੇ ਹਨ। ਪਰ ਅੱਖਾਂ ਖੋਲ੍ਹਣ ਵਾਲੀ ਰਚਨਾ ਇਹ ਸਾਡੇ ਸਾਹਮਣੇ ਪਈ ਆ, ਜਿੱਥੇ ਲਿਖਿਆ ਅਥ ਦੇਵੀ ਜੋ ਕੀ ਉਸਤਤ ਕਥਨੰ। ਕਵੀ ਤਾਂ ਇਹ ਦੇਵੀ ਨੂੰ ਕਹਿ ਰਿਹਾ ਵੀ ਤੂੰ ਹੀ ਤੀਰ ਹੈ, ਤੂੰ ਹੀ ਤਲਵਾਰ ਹੈ, ਤੂੰ ਹੀ ਕਾਤੀ ਕਟਾਰੀ ਹੈ, ਤੇ ਰਾਗੀ ਪਤਾ ਨਹੀਂ ਤੂੰ ਹੀ ਕੀ ਸਮਝ ਰਹੇ ਹਨ। ਤੇ ਉਹ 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 ਆਪਣਾ ਹੀ ਮਤਲਬ ਕੱਢ ਕੇ ਕਿ ਪਤਾ ਨਹੀਂ ਕਿਹਨੂੰ ਤੂੰ ਹੀ ਤਲਵਾਰ ਕਹੀ ਜਾਂਦੇ ਹਨ, ਕਿਹਨੂੰ ਉਹ ਕਾਤੀ ਕਟਾਰੀ ਬਣਾਈ ਜਾ ਰਹੇ ਹਨ। ਤੋ ਇਸ ਤਰ੍ਹਾਂ ਪਿਆਰਿਓ ਇਹ ਸਾਰਾ ਕੁਛ ਚੱਲ ਰਿਹਾ। ਯੂਟਿਊਬ 'ਤੇ ਸਾਰੇ ਸੱਜਣ ਜਿਹੜੇ ਆ, ਇਹ ਮੈਂ ਜਿਹਨਾਂ ਦਾ ਨਾਂ ਲਏ ਆ, ਤੁਸੀਂ ਖੋਜ ਕਰ ਸਕਦੇ ਆ, ਇਹਨਾਂ ਦੇ ਇਹ ਸਾਰੇ ਗਾ ਰਹੇ ਹਨ। ਤੋ ਆਓ ਆਪਾਂ ਚਾਰ ਸੌ ਉਨੱਤੀ ਵੱਲ ਚੱਲਦੇ ਹਾਂ। ਤੋ ਚਾਰ ਸੌ ਉਨੱਤੀ ਨੰਬਰ ਜਿਹੜਾ ਹੈ, ਇਹਦੇ ਵਿੱਚ ਕੀ ਲਿਖਿਆ ਹੋਇਆ? ਜੇ ਫੋਨ ਥੋੜ੍ਹਾ ਵੱਡਾ ਕਰ ਦਈਏ ਤਾਂ ਫਿਰ ਥੋੜ੍ਹਾ ਜਿਹਾ ਸਕੈਨ ਤੋਂ ਥੋੜ੍ਹਾ ਬਾਹਰ ਹੋ ਜਾਂਦਾ, ਥੋੜ੍ਹਾ ਪੜ੍ਹਨਾ ਜ਼ਰੂਰ ਸੌਖਾ ਹੋ ਜਾਂਦਾ। ਚਾਰ ਸੌ ਉਨੱਤੀ ਨੰਬਰ। ਸੋ ਇਹ ਕਹਿੰਦਾ ਹੈ, ਤੂੰ ਹੀ ਦੇਵ ਤੇ ਸ਼ੇਸ਼ਣੀ, ਦੇਵ ਤੇ ਸ਼ੇਸ਼ਣੀ ਦਾਨ ਵੇਸਾ, ਫਿਰ ਸਰਾ ਬ੍ਰਿਸ਼ਟਣੀ ਹੈ ਤੂੰ ਹੀ ਅਸਤਰ ਭੇਸਾ, ਤੂੰ ਹੀ ਰਾਜ ਰਾਜੇਸ਼ਵਰੀ ਜੋਗ ਮਾਇਆ, ਮਹਾਮੋਹ ਸੋ ਚੌਦੋਂ ਲੋਕ ਛਾਇਆ, ਮਹਾਮੋਹ ਸੋ ਚੌਦੋਂ ਲੋਕ ਛਾਇਆ। ਤੋ ਇਹਦੇ ਅਰਥ ਕੀ ਬਣਦੇ ਆ? ਇਹਦੇ ਵਿੱਚ ਆਪਾਂ ਦੇਖਿਆ ਤੂੰ ਹੀ ਰਾਜ ਰਾਜੇਸ਼ਵਰੀ। ਹੁਣ ਇਹਨੂੰ ਜ ਇਹਨੂੰ ਜਾਪ ਨਾਲ ਜੋੜੋ ਇੱਥੋਂ, ਨਮੋ ਰਾਜ ਰਾਜੇਸ਼ਵਰਮ ਪਰਮ ਰੂਪੇ ਆਉਂਦਾ ਨਾ ਜਾਪ ਦੇ ਵਿੱਚ ਵੀ, ਉਹ ਇਹੀ ਦੁਰਗਾ ਦੀ ਸਿਫਤ ਉੱਥੇ ਉੱਥੇ ਚਲੇ ਗਈ। ਇਹਨੂੰ ਕਿਹਾ ਰਾਜ ਰਾਜੇਸ਼ਵਰੀ, ਤੇ ਉੱਥੇ ਲਿਖਿਆ ਨਮੋ ਰਾਜ ਰਾਜੇਸ਼ਵਰਮ ਪਰਮ ਰੂਪੇ। ਹੈ ਕਿ ਨਹੀਂ ਦੁਰਗਾ ਦੀ ਸਿਫਤ? ਤੋ ਇਹਦੇ ਅਰਥ ਜਿਹੜੇ ਆ ਡਾਕਟਰ ਜੱਗੀ ਨੇ ਕੀਤੇ, ਆਪਾਂ ਉਹ ਸੱਜੇ ਪਾਸੇ ਵੱਲ ਚੱਲਦੇ ਹਾਂ, ਦੇਖਦੇ ਹਾਂ।
ਤੂੰ ਹੀ ਦੇਵਤਿਆਂ ਦੇ ਸੁਆਮੀ ਇੰਦਰ ਦੀ ਸ਼ਕਤੀ ਹੈ। ਲੈ, ਇੰਦਰ ਦੀ ਸ਼ਕਤੀ ਬਣਾਤੀ, ਕਿਉਂਕਿ ਇਹ ਤਾਂ ਬਣਾਤੀ ਕਿਉਂਕਿ ਇਹ ਇੰਦਰ ਨੂੰ ਰਾਜ ਵਾਪਸ ਦਵਾਉਂਦੀ ਹੈ, ਦੈਂਤਾਂ ਨੂੰ ਮਾਰਦੀ ਹੈ ਤੇ ਇੰਦਰ ਜਿਹੜਾ ਆ ਉਹਨੂੰ ਰਾਜ ਦਵਾਉਂਦੀ ਹੈ, ਉਹਦੀ ਸ਼ਕਤੀ ਬਣ ਗਈ, ਮਤਲਬ ਉਹਦੇ ਵਾਸਤੇ ਲੜਦੀ ਪਈ ਹੈ। ਅੱਗੇ ਅਭੈ ਦਾਨਵਾਂ ਦੇ ਸੁਆਮੀ ਦੀ ਸ਼ਕਤੀ ਹੈ, ਤੂੰ ਹੀ ਤੀਰਾਂ ਦੀ ਵਰਖਾ ਕਰਨ ਵਾਲੀ ਅਤੇ ਅਸਤਰ ਸਰੂਪੀ ਹੈ। ਅਸਤਰ ਸਰੂਪੀ ਦਾ ਮਤਲਬ ਹੈ ਜਿਹਦੇ ਕੋਲ ਹਥਿਆਰ ਹੈ ਦੂਰੋਂ ਚਲਾਉਣ ਵਾਲਾ, ਅਸਤਰ ਸਰੂਪੀ ਹੈ। ਤੂੰ ਹੀ ਰਾਜਿਆਂ ਦੇ ਰਾਜੇ ਦੀ ਸ਼ਕਤੀ ਅਤੇ ਯੋਗ ਮਾਇਆ ਹੈ। ਤੂੰ ਹੀ ਮਹਾਮੋਹ ਨਾਲ ਚੌਦਾਂ ਲੋਕਾਂ ਨੂੰ ਢਕਿਆ ਹੋਇਆ ਹੈ। ਇਹ ਸੁਣ ਲਓ ਗੱਲਾਂ, ਚੌਦਾਂ ਲੋਕਾਂ ਨੂੰ ਇਹਨੇ ਢਕਿਆ ਮਹਾਮੋਹ ਨਾਲ। ਜਿਵੇਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੌਦਾਂ ਲੋਕਾਂ ਬਾਰੇ ਗੱਲ ਕਰਦੀ ਹੈ ਕਿ ਸਾਰੇ ਪਾਸੇ ਰੱਬ ਰਮਿਆ ਹੋਇਆ, ਰੱਬ ਦੀ ਜੋਤ ਹੈ, ਕਰਤਾ ਪੁਰਖ ਦੀ ਜੋਤ ਹੈ। ਤੇ ਇਹ ਦਸਮ ਗ੍ਰੰਥ ਕਹਿ ਰਿਹਾ ਨਹੀਂ, ਇਹ ਚੌਦਾਂ ਲੋਕਾਂ ਦੀ ਮਹਾਰਾਣੀ ਇਹ ਦੁਰਗਾ ਹੈ। ਤੋਂ ਅੱਗੇ ਆਪਾਂ ਚੱਲਦੇ ਹਾਂ ਨੰਬਰ ਚਾਰ ਸੌ ਤੀਹ ਵੱਲ। ਤੋ ਚਾਰ ਸੌ ਤੀਹ ਨੰਬਰ ਜਿਹੜਾ ਹੈ ਉਹ ਸਾਨੂੰ ਦੱਸਦਾ ਹੈ, ਤੂੰ ਹੀ ਬ੍ਰਹਮੀ ਵੈਸ਼ਨਵੀ ਸ਼੍ਰੀ ਭਵਾਨੀ, ਤੂੰ ਹੀ ਬਾਸਵੀ ਈਸ਼ਵਰੀ ਕਾਰਤਕਿਆਨੀ, ਫਿਰ ਤੂੰ ਹੀ ਅੰਬਕਾ ਦੁਸ਼ਟਹਾਂ ਮੁੰਡ ਮਾਲੀ, ਤੂੰ ਹੀ ਕਸ਼ਟ ਹੰਤੀ ਕਿਰਪਾ ਕੈ ਕਿਰਪਾਲੀ। ਇਹਦੇ ਆਪਾਂ ਅਰਥ ਦੇਖਦੇ ਹਾਂ ਇੱਧਰ ਚਾਰ ਸੌ ਤੀਹ ਨੰਬਰ ਤੇ, ਤੂੰ ਹੀ ਬ੍ਰਹਮਾ ਦੀ ਸ਼ਕਤੀ ਆ, ਤੂੰ ਹੀ ਵਿਸ਼ਨੂੰ ਦੀ ਸ਼ਕਤੀ ਆ, ਤੂੰ ਹੀ ਸ਼ਿਵ ਦੀ ਸ਼ਕਤੀ ਆ। ਇਹ ਹਿੰਦੂ ਮਤ ਵਾਲੇ ਕਹਿੰਦੇ ਹਨ ਕਿ ਦੁਰਗਾ ਜਿਹੜੀ ਹੈ ਇਹ ਸਾਰਿਆਂ ਨਾਲੋਂ ਪਾਵਰਫੁੱਲ ਹੈ, ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਵਗੈਰਾ ਇਹਦੇ ਸਾਹਮਣੇ ਕੁਛ ਨਹੀਂ, ਸਾਰਿਆਂ ਦੀ ਇਹੀ ਸ਼ਕਤੀ ਹੈ। ਜਿਹੜੀ ਸ਼ਕਤੀ ਬ੍ਰਹਮਾ ਵਿਸ਼ਨੂੰ ਮਹੇਸ਼ ਵਿੱਚ ਹੈ ਉਹ ਦੁਰਗਾ ਦੀ ਸ਼ਕਤੀ ਚੱਲ ਰਹੀ ਹੈ। ਅੱਗੇ ਕਹਿੰਦਾ ਤੂੰ ਹੀ ਇੰਦਰ ਦੀ ਸ਼ਕਤੀ, ਈਸ਼ਵਰ ਦੀ ਸ਼ਕਤੀ, ਕਾਰਤਿਕ ਦੀ ਸ਼ਕਤੀ ਹੈ।
ਇਸ ਤੋਂ ਬਾਅਦ ਤੂੰ ਹੀ ਅੰਬਿਕਾ ਦੁਸ਼ਟਾਂ ਨੂੰ ਮਾਰਨ ਵਾਲੀ ਅਤੇ ਮੁੰਡਾਂ ਦੀ ਮਾਲਾ ਵਾਲੀ ਹੈ। ਮੁੰਡਾਂ ਦੀ ਮਾਲਾ ਮਤਲਬ ਜਿਹੜੇ ਮੁਰਦੇ ਆ ਉਹਨਾਂ ਦੇ ਸਿਰ ਜਿਹੜੇ ਆ ਵੱਢ ਵੱਢ ਕੇ ਤੂੰ ਆਪਣੇ ਗਲ 'ਚ ਪਾਏ ਹੋਏ ਆ। ਕੀ ਇਹ ਰੱਬ ਹੈ? ਇਹ ਰੱਬ ਇੱਦਾਂ ਕਰਦਾ? ਰੱਬ ਤਾਂ ਦੇਹਧਾਰੀ ਹੈ ਹੀ ਨਹੀਂ। ਇਹ ਮੁੰਡਾਂ ਦੀ ਮਾਲਾ ਪਾਉਣ ਵਾਲੀ ਆ। ਤੂੰ ਹੀ ਕਸ਼ਟਾਂ ਨੂੰ ਹਰਨ ਵਾਲੀ ਅਤੇ ਕਿਰਪਾ ਕਰਨ ਵਾਲੀ ਕਿਰਪਾਲੂ ਹੈ। ਅੱਛਾ, ਅੱਗੇ ਚੱਲਦੇ ਹਾਂ ਆਪਾਂ ਚਾਰ ਸੌ ਇਕੱਤੀ ਨੰਬਰ ਤੇ। ਇੱਥੇ ਲਿਖਿਆ ਜੀ, ਤੂੰ ਹੀ ਤੁਮੀ ਬਰਾਹਣੀ ਹੋਇ ਹਿਰਨਾਸ਼ ਮਾਰਿਓ, ਹਿਰਨਾਕਸ਼ੋ ਸਿੰਘਣੀ ਹੋਇ ਪਛਾਰਿਓ। ਤੂੰ ਹੀ ਬਾਵਨੀ ਹੋਇ ਤਿਨੋਂ ਲੋਕ ਮਾਪੇ। ਬਾਵਨੀ ਹੋ ਕੇ ਬਾਵਨ ਰੂਪ ਬਣ ਕੇ ਕਿੱਥੇ ਕਿੱਥੇ ਦੁਰਗਾ ਨੂੰ ਲੈ ਗਏ। ਤੁਮੀ ਦੇਵ ਦਾਨੋ ਕੀਏ ਜੱਛ ਥਾਪੇ। ਚਾਰ ਸੌ ਇੱਕੀ ਸੀ ਇਹ। ਤੋ ਇਹਦੇ ਵਿੱਚ ਅਰਥ ਆਪਾਂ ਦੇਖਦੇ ਹਾਂ, ਤੂੰ ਹੀ ਬਰਾਹ ਦੀ ਸ਼ਕਤੀ ਹੈ ਹੋ ਕੇ ਹਿਰਨਾਕਸ਼ ਨੂੰ ਮਾਰਿਆ ਸੀ। ਤੂੰ ਹਿਰਨਾਕਸ਼ ਨੂੰ ਮਾਰਨ ਵਾਲੀ ਵੀ ਦੁਰਗਾ ਅਤੇ ਨਰਸਿੰਘ ਦੀ ਸ਼ਕਤੀ ਹੈ। ਜਿਹੜੇ ਨਰਸਿੰਘ ਰੂਪ ਹੋਏ ਦੇਹ ਧਰਿਓ ਬਾਣੀ 'ਚ ਲਿਖਿਆ, ਉਹ ਨਰਸਿੰਘ ਦੀ ਸ਼ਕਤੀ ਕੀ ਸੀ? ਇਹੀ ਦੁਰਗਾ ਸੀ। ਇਹ ਦਸ਼ਮ ਗ੍ਰੰਥ ਕਹਿ ਰਿਹਾ, ਦੁਰਗਾ ਹੀ ਸੀ ਉੱਥੇ ਵੀ। ਤੇ ਹਿਰਨਕਸ਼ ਨੂੰ ਪਛਾੜਿਆ ਸੀ। ਤੂੰ ਹੀ ਬਾਵਨ ਦੀ ਸ਼ਕਤੀ ਹੋ ਕੇ ਤਿੰਨਾਂ ਲੋਕਾਂ ਨੂੰ ਮਾਪਿਆ ਸੀ। ਜਿਹੜਾ ਬਾਵਨ ਰੂਪ ਸੀ ਉਹ ਵੀ ਆਖੇ ਤੂੰ ਹੀ ਸੀ ਦੁਰਗਾ, ਇਹ ਬਾਵਨ ਰੂਪ ਵੀ ਤੂੰ ਹੀ ਸੀ, ਤੇਰੀ ਸ਼ਕਤੀ ਵਰਤ ਰਹੀ ਸੀ। ਉਹ ਬਾਵਨ ਰੂਪ ਵਿੱਚ ਵੀ ਜਿਹਨੇ ਤਿੰਨਾਂ ਲੋਕਾਂ ਨੂੰ ਮਾਪ ਲਿਆ ਸੀ ਢਾਈ ਕਰਮਾਂ ਨਾਲ। ਤੂੰ ਹੀ ਦੇਵਤੇ ਦੈਂਤ ਅਤੇ ਯਕਸ਼ ਥਾਪੇ ਹਨ। ਫਿਰ ਤੂੰ ਹੀ ਦੇਵਤੇ ਬਣਾਏ ਆ, ਤੂੰ ਹੀ ਦੈਂਤ ਬਣਾਏ ਆ ਤੇ ਤੂੰ ਹੀ ਯਕਸ਼ ਆਦਿਕ ਬਣਾਏ ਆ। ਇਹ ਦੁਰਗਾ ਦੀ ਇੰਨੀ ਸ਼ਕਤੀ ਇੱਥੇ ਦਸ਼ਮ ਗ੍ਰੰਥ ਦਿਖਾ- ਦਿਖਾਈ ਗਈ ਹੈ ਵੀ ਦੇਵਤੇ ਵੀ ਤਾਂ ਹੀ ਬਣਾਏ ਆ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਦੇਵੀ ਦੇਵਤੇ ਜਿੰਨੇ ਆ ਇਹ ਸਾਰੇ ਕਰਤਾ ਪੁਰਖ ਦਾ ਪਾਣੀ ਭਰਦੇ ਪਏ ਆ। ਤੇ ਇਹ ਦਸ਼ਮ ਗ੍ਰੰਥ ਕਹਿ ਰਿਹਾ ਨਹੀਂ, ਇਹ ਦੇਵਤੇ ਬਣਾਉਣ ਵਾਲੀ ਵੀ ਇਹੀ ਆ, ਇਹ ਦੈਂਤ ਬਣਾਉਣ ਵਾਲੀ ਵੀ ਇਹੀ ਆ ਤੇ ਯਕਸ਼ ਤੇ ਬਣਾਉਣ ਵਾਲੀ ਵੀ ਇਹੀ, ਜਿੱਦਾਂ ਦੁਨੀਆ ਨੂੰ ਸਾਜਣ ਵਾਲੀ ਇਹੀ। ਪਹਿਲਾਂ ਅਸੀਂ ਦੇਖ ਚੁੱਕੇ ਹਾਂ ਕਿ ਸਾਰੀ ਦੁਨੀਆ ਨੂੰ ਬਣਾਉਣ ਵਾਲੀ ਇਹ ਇਹੀ ਆ। ਭੂਮੀ ਧਰਤੀ ਭੂਮੀ ਆਕਾਸ਼ ਤੈਂ ਹੀ ਕੀਆ ਹੈ।
ਤੋ ਇੱਕ ਆਪਾਂ ਬੰਦ ਹੋ ਲੈਣੇ ਚਾਰ ਸੌ ਬੱਤੀ ਨੰਬਰ। ਤੋ ਚਾਰ ਸੌ ਬੱਤੀ ਨੰਬਰ ਜਿਹੜਾ ਹੈ ਇਹਦੀ ਵਿਆਖਿਆ ਕਾਫੀ ਕਰਨ ਵਾਲੀ ਹੈ, ਤੇ ਥੋੜ੍ਹਾ ਜਿਹਾ ਆਪਾਂ ਪੜ੍ਹ ਲੈਂਦੇ ਹਾਂ ਇਹਦੀ ਵਿਆਖਿਆ, ਫਿਰ ਅਗਲੇ ਅਗਲਾ ਐਪੀਸੋਡ ਜਿਹੜਾ ਉਹਦੇ ਵਿੱਚ ਆਪਾਂ ਕਰਾਂਗੇ ਕਿ ਕਿਸੇ ਨੇ ਸਵਾਲ ਵੀ ਕੀਤਾ ਸੀ ਕਿ ਜਿਹੜੀ ਦੁਰਗਾ ਕੀ ਵਾਰ ਹੈ, ਜਿਹਨੂੰ ਧੋਖੇ ਨਾਲ ਵਾਰ ਸ਼੍ਰੀ ਭਗਵਤੀ ਜੀ ਕੀ ਲਿਖ ਮਾਰਿਆ ਸ਼੍ਰੋਮਣੀ ਕਮੇਟੀ ਦੇ ਦੀ ਬਣਾਈ ਸਿੱਖ ਕੋਡ ਵਿੱਚ ਅਰਦਾਸ ਦੇ ਉੱਪਰ ਲਿਖਤਾ ਵਾਰ ਸ਼੍ਰੀ ਭਗਵਤੀ ਜੀ ਕੀ, ਅਸਲ 'ਚ ਵਾਰ ਦੁਰਗਾ ਕੀ ਸੀ। ਤਾਂ ਉਹਦੇ ਵਿੱਚ ਦੂਜੀ ਪੌੜੀ ਵਿੱਚ ਆਉਂਦਾ ਤੁਮੀ ਤੂੰ ਹੀ ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ, ਉੱਥੇ ਪੰਕਤੀ ਆਉਂਦੀ ਆ। ਤੋ ਕਿਸੇ ਪ੍ਰੇਮੀ ਸੱਜਣ ਨੇ ਇਹਦੇ ਅਰਥ ਪੁੱਛੇ ਸਨ, ਤੋ ਇਹ ਇਹ ਸਾਰਾ ਕੁਛ ਇਹਦੇ ਵਿੱਚ ਹੀ ਆਏਗਾ। ਤੋ ਪਹਿਲਾਂ ਆਪਾਂ ਇਹਨੂੰ ਪੜ੍ਹ ਲੈਂਦੇ ਹਾਂ। ਤੁਮੀ ਰਾਮ ਹੋਵੈ ਕੇ ਦਸਾ ਗਰੀਬ ਖੰਡਿਓ, ਤੁਮੀ ਰਾਮ ਹੋਵੈ ਕੇ ਦਸਾ ਗਰੀਬ ਖੰਡਿਓ। ਇਹਦਾ ਮਤਲਬ ਇਹ ਦੁਰਗਾ ਜਿਹੜੀ ਹੈ ਰਾਮ ਹੀ ਸੀ। ਤੁਮੀ ਰਾਮ ਹੋਏ ਕੇ, ਇਹ ਦੁਰਗਾ ਤੂੰ ਰਾਮ ਬਣ ਕੇ ਆਹ ਕੀਤਾ। ਅੱਗੇ ਤੁਮੀ ਕ੍ਰਿਸ਼ਨ ਹੋਵੈ ਕੰਸ ਕੇਸੀ ਬਹੰਡਿਓ, ਤੇ ਜਿਹੜਾ ਕੰਸ ਨੂੰ ਤੇ ਕੇਸੀ ਨੂੰ ਮਾਰਨ ਵਾਲਾ ਸੀ ਕ੍ਰਿਸ਼ਨ, ਉਹ ਵੀ ਤੂੰ ਹੀ ਸੀ। ਤੁਮੀ ਇਹ ਦੁਰਗਾ ਤੂੰ ਹੀ ਸੀ, ਉਹ ਵੀ ਕ੍ਰਿਸ਼ਨ ਵੀ ਤੂੰ ਹੀ ਸੀ। ਕੇਸੀ ਖੰਡਿਓ। ਤੂੰ ਹੀ ਜਾਲਪਾ ਵੈ ਬਿੜਾ ਲਾਸ਼ ਘਾਇਓ, ਜਾਲਪਾ ਵੇ ਕੇ ਬਿੜਾ ਲਾਸ਼ ਘਾਇਓ ਮੈਨੇ ਮਾਰਿਆ। ਤੇ ਤੁਮੀ ਸੁੰਭ ਨੇ ਸੁੰਭ ਦਾਨੋਂ ਖਪਾਇਓ, ਤੇ ਸੁੰਭ ਸੋ ਦੈਂਤ ਜਿਹੜੇ ਆ ਇਹ ਮਾਰੇ। ਚਾਰ ਸੌ ਬੱਤੀ ਨੰਬਰ ਹੈ। ਸੋ ਇਹਦਾ ਆਪਾਂ ਇੱਧਰ ਚੱਲਦੇ ਹਾਂ, ਅਰਥ ਪੜ੍ਹਦੇ ਹਾਂ। ਡਾਕਟਰ ਜੱਗੀ ਦਾ ਟੀਕਾ ਹੈ, ਦਸਮ ਗ੍ਰੰਥ ਦਾ ਕੀਤਾ। ਡਾਕਟਰ ਜੱਗੀ ਲਿਖ ਰਿਹਾ, ਕਹਿੰਦਾ ਤੂੰ ਹੀ ਰਾਮ ਹੋ ਕੇ ਦਸਾਂ ਸਿਰਾਂ ਵਾਲੇ ਰਾਵਣ ਨੂੰ ਮਾਰਿਆ ਸੀ। ਇਹ ਤਾਂ ਮਤਲਬ ਰਾਵਣ ਨੂੰ ਰਾਮ ਨੇ ਨਹੀਂ ਮਾਰਿਆ, ਇਹ ਦੁਰਗਾ ਹੀ ਰਾਮ ਬਣ ਕੇ ਸੀ। ਦੁਰਗਾ ਹੀ ਰਾਮ ਬਣ ਕੇ ਇਹ ਰਾਵਣ ਨੂੰ ਮਾਰਨ ਆ ਗਈ ਸੀ। ਇਹ ਦਸਮ ਗ੍ਰੰਥ ਦੀ ਥਿਊਰੀ ਆ। ਤੇ ਦਸਮ ਗ੍ਰੰਥ ਦੁਰਗਾ ਨੂੰ ਸਭ ਤੋਂ ਟੌਪ ਤੇ ਲਿਜਾ ਰਿਹਾ ਕਿ ਦੁਨੀਆ ਨੂੰ ਸਾਜਣ ਵਾਲੀ ਦੇਵੀ ਦੇਵਤਿਆਂ ਜਿੰਨੇ ਵੀ ਸਾਰਿਆਂ ਦੀ ਸ਼ਕਤੀ ਜਿਹੜੀ ਆ ਇਹ ਦੁਰਗਾ ਹੀ ਆ। ਇਹ ਰਾਮ ਬਣ ਕੇ ਇਹ ਫਿਰ ਰਾਵਣ ਨੂੰ ਮਾਰਨ ਚਲੇ ਗਈ। ਤੂੰ ਹੀ ਕ੍ਰਿਸ਼ਨ ਹੋ ਕੇ ਕੰਸ ਅਤੇ ਕੇਸੀ ਨੂੰ ਖਤਮ ਕੀਤਾ ਸੀ। ਕੇਸੀ ਪਹਿਲਵਾਨ ਦਾ ਨਾਂ ਆ।
ਤੂੰ ਕੰਸ ਦੇ ਕੇਸੀ ਨੂੰ ਤੂੰ ਵੀ ਕ੍ਰਿਸ਼ਨ ਬਣ ਕੇ ਉੱਥੇ ਵੀ ਪਹੁੰਚ ਗਈ। ਤੂੰ ਹੀ ਜਾਲਪਾ ਹੋ ਕੇ ਬਿੜਾਲਾਸ਼ ਨੂੰ ਮਾਰ ਦਿੱਤਾ ਤੇ ਤੂੰ ਹੀ ਸੁੰਭ ਤੇ ਨਿਸੁੰਭ ਦੈਂਤਾਂ ਨੂੰ ਖਪਾਇਆ। ਇਹ ਚਾਰ ਸੌ ਬੱਤੀ ਨੰਬਰ ਹੈ। ਸੋ ਇਹ ਆਪਾਂ ਬੇਸ ਬਣਾ ਕੇ ਫਿਰ ਅਗਲੀ ਵੀਡੀਓ ਵਿੱਚ ਦੱਸਾਂਗੇ ਉਹਦਾ ਕੀ ਅਰਥ ਹੈ। ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਤੇ ਇਸ ਨੂੰ ਬੇਸ ਬਣਾਵਾਂਗੇ ਆਪਾਂ। ਦਸਮ ਗ੍ਰੰਥ ਇਹ ਕਹਿ ਰਿਹਾ ਕਿ ਕ੍ਰਿਸ਼ਨ ਵੀ ਇਹੀ ਆ, ਰਾਮ ਵੀ ਇਹੀ ਆ, ਜਿਹੜੀ ਦੁਰਗਾ ਆ ਇਹ ਕ੍ਰਿਸ਼ਨ ਵੀ ਆ, ਰਾਮ ਵੀ ਇਹੀ ਆ। ਤੋ ਹੋਰ ਬਹੁਤ ਸਾਰੇ ਥਾਵਾਂ ਤੇ ਵੀ ਇਹ ਗੱਲ ਆਉਂਦੀ ਆ ਵੀ ਦੁਰਗਾ ਜਿਹੜੀ ਹੈ ਇਹੀ ਰਾਮ ਸੀ, ਇਹੀ ਕ੍ਰਿਸ਼ਨ ਸੀ। ਤੋ ਇੱਥੇ ਆਪਾਂ ਚਾਰ ਸੌ ਬੱਤੀ ਤੇ ਇਹ ਸਮਾਪਤੀ ਕਰਦੇ ਹਾਂ, ਫਿਰ ਆਪਾਂ ਅੱਗੇ ਮਿਲਾਂਗੇ। ਤੋ ਇਹ ਸੀ ਤੀਸਰਾ ਭਾਗ ਦਸਮ ਗ੍ਰੰਥ ਵਿੱਚ ਸਿਫਤਾਂ ਦੁਰਗਾ ਦੇਵੀ ਦੀਆਂ। ਇਹ ਸਿਫਤਾਂ ਤਾਂ ਦੁਰਗਾ ਦੇਵੀ ਦੀਆਂ ਕਵੀ ਲਿਖ ਰਿਹਾ ਹੈ, ਪਰ ਪੜ੍ਹਨ ਵਾਲੇ ਜਿਹੜੇ ਰਾਗੀ ਸੱਜਣ ਹਨ ਉਹ ਦੁਰਗਾ ਦੇਵੀ ਦੀਆਂ ਸਿਫਤਾਂ ਵਾਲਾ ਹੈਡਿੰਗ ਕਦੀ ਉਹਨਾਂ ਨੂੰ ਪੜ੍ਹਿਆ ਹੀ ਨਹੀਂ ਲੱਗਦਾ। ਜੇ ਪੜ੍ਹ ਲੈਂਦੇ ਤਾਂ ਸ਼ਾਇਦ ਉਹ ਇੱਦਾਂ ਯੂਟਿਊਬ 'ਤੇ ਇਹ ਕੀਰਤਨ ਰੂਪ ਵਿੱਚ ਇਹਨੂੰ ਨਾ ਅਪਲੋਡ ਕਰਦੇ। ਸ਼ਾਇਦ ਹੁਣ ਵੀ ਜੇ ਉਹਨਾਂ ਨੂੰ ਸਮਝ ਆ ਜਾਏ ਕਿ ਇਹ ਜੋ ਗਾ ਉਹਨਾਂ ਨੇ ਗਾਇਆ ਇਹ ਦੁਰਗਾ ਦੀਆਂ ਸਿਫਤਾਂ ਹੀ ਗਾ ਦਿੱਤੀਆਂ ਤੇ ਸਮਝ ਲਿਆ ਕੁਝ ਹੋਰ ਹੈ ਸੀ, ਕੁਝ ਹੋਰ ਹੋ ਸਕਦਾ ਉਹ ਜਿਹੜੇ ਅਪਲੋਡ ਕੀਤੇ ਗਏ ਉਹਨਾਂ ਨੂੰ ਉਹਨਾਂ ਨੂੰ ਵਿੱਚੋਂ ਉਹਨਾਂ ਨੂੰ ਡਿਲੀਟ ਕਰ ਦੇਣ ਜਾਂ ਕੁਛ ਕਰ ਦੇਣ, ਪਰ ਉਹ ਜੇ ਸਮਝਣ ਤਾਂ ਉਹਨਾਂ ਕੋਲ ਮੈਸੇਜ ਜੇ ਕਿਤੇ ਪਹੁੰਚ ਜਾਵੇ ਤਾਂ maybe they can do like that. ਸੋ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।